ਨੋਟਬੰਦੀ ਤੋਂ ਬਾਅਦ ਅੰਡਿਆਂ ਦੇ ਰੇਟ 'ਚ ਵੀ ਗਿਰਾਵਟ ਆ ਰਹੀ ਹੈ। ਜਦੋਂ ਨੋਟ ਬੰਦ ਹੋਏ, ਉਸ ਤੋਂ ਬਾਅਦ ਅਚਾਨਕ ਹੀ ਬਹੁਤ ਜ਼ਿਆਦਾ ਗਿਰਾਵਟ ਆ ਗਈ ਸੀ, ਫਿਰ ਥੋੜ੍ਹੇ ਰੇਟ ਉੱਪਰ ਹੋਏ, ਪਰ ਅਜੇ ਵੀ ਜਿਹੜੇ ਰੇਟ ਨੇ ਉਹ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਘੱਟ ਚੱਲ ਰਹੇ ਨੇ। ਸੇਲ ਵੀ ਘਟੀ ਹੈ। ਇਸ ਟਾਈਮ ਅਸੀਂ ਜਲੰਧਰ ਦੇ ਸੈਂਟਰ ਟਾਊਨ ਦੀ ਇੱਕ ਦੁਕਾਨ 'ਚ ਹਾਂ, ਜਿੱਥੇ ਹੋਲਸੇਲ 'ਚ ਅੰਡੇ ਵਿਕਦੇ ਨੇ ਤੇ ਬਲਬੀਰ ਸਿੰਘ ਜੀ ਇਸ ਦੁਕਾਨ ਦੇ ਮਾਲਕ ਨੇ, ਉਹ ਪਿਛਲੇ 40 42 ਸਾਲਾਂ ਤੋਂ ਅੰਡੇ ਵੇਚ ਰਹੇ ਨੇ। ਅਸੀਂ ਉਹਨਾਂ ਤੋਂ ਪੁੱਛਦੇ ਹਾਂ ਕਿ ਬਈ ਰੇਟਾਂ 'ਚ ਇਹ ਜਿਹੜੀ ਗਿਰਾਵਟ ਹੈ ਕਿਉਂ ਆ ਰਹੀ ਹੈ। ਬਲਬੀਰ ਸਿੰਘ ਜੀ, ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਰੇਟ ਇਹਨਾਂ ਮਹੀਨਿਆਂ 'ਚ ਘੱਟ ਨੇ?
ਇਹਨਾਂ 2 ਮਹੀਨਿਆਂ 'ਚ ਘੱਟ ਹੈ। ਪਿਛਲੇ ਮਹੀਨਿਆਂ ਤੋਂ ਹੀ ਜਦੋਂ ਨੋਟ ਬੰਦ ਹੋਏ, ਉਦੋਂ ਤਾਂ 50 60 ਰੁਪਏ 100 ਸਸਤਾ ਹੋ ਗਿਆ ਸੀ। ਹੁਣ ਵੀ 20 25 30 ਰੁਪਏ 100 ਪਿਛਲੇ ਸਾਲ ਨਾਲੋਂ ਰੇਟ ਘੱਟ ਹੈਗਾ ਅੰਡੇ ਦਾ।
ਅੱਜ ਕੱਲ੍ਹ ਕੀ ਰੇਟ ਚੱਲ ਰਿਹਾ?
ਅੱਜ ਕੱਲ੍ਹ 410 ਰੁਪਏ ਇਕੱਠਾ ਵੇਚਦੇ ਆ, 100, 200, 400 ਅੰਡਾ, 410 ਰੁਪਏ 100।
ਤੇ ਪਿਛਲੇ ਸਾਲ ਇਹਨਾਂ ਦਿਨਾਂ 'ਚ ਕੀ ਰੇਟ ਸੀ?
430 35 ਰੁਪਏ ਸੀਗਾ।
ਤੇ ਲੋਕਾਂ ਨੇ ਅੰਡੇ ਖਾਣੇ ਘੱਟ ਕਰਤੇ ਆ?
ਲੋਕੀ ਹੁਣ ਜਿਨ੍ਹਾਂ ਕੋਲ ਪੈਸੇ ਹੈਗੇ ਜ਼ਿਆਦਾ, ਉਹੀ ਖਾਂਦੇ, ਜਿਹੜਾ ਦੂਜੇ ਵਿਚਾਰੇ ਗਰੀਬ ਹੁੰਦੇ ਕੀ ਖਾਣਾ।
ਇਹ ਅੱਜ ਕੱਲ੍ਹ 410 ਰੁਪਏ ਸੈਂਕੜੇ ਦੇ ਹਿਸਾਬ ਨਾਲ ਅੰਡੇ ਵਿਕ ਰਹੇ ਆ। ਪਿਛਲੇ ਸਾਲ ਇਹਨਾਂ ਦਿਨਾਂ 'ਚ ਹੀ 430 35 ਵਿਕਦੇ ਸੀ। ਨੋਟਬੰਦੀ ਤੋਂ ਬਾਅਦ ਰੇਟ ਅਚਾਨਕ ਬਹੁਤ ਘੱਟ ਗਏ ਸੀ, ਪਰ ਫਿਰ ਥੋੜ੍ਹਾ ਅਪ ਆਏ, ਪਰ ਫਿਰ ਵੀ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਘੱਟ ਨੇ ਤੇ ਸੇਲ ਵੀ ਘੱਟ ਹੋ ਰਹੀ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Jalandhar.